TBN ਦੇਖਣ ਵਾਲੇ ਸਮੁੱਚੇ ਦਰਸ਼ਕਾਂ ਨੂੰ ਦਵਿੰਦਰ ਸਿੰਘ ਬੈਨੀਪਾਲ ਵੱਲੋਂ ਪਿਆਰ ਅਤੇ ਸਤਿਕਾਰ ਸਹਿਤ ਸਤਿ ਸ਼੍ਰੀ ਅਕਾਲ। TheBenipal Show ਵਿੱਚ ਤੁਹਾਡਾ ਸਭਨਾਂ ਦਾ ਨਿੱਘਾ ਸਵਾਗਤ। ਸਭ ਤੋਂ ਪਹਿਲਾਂ ਕਿੱਥੇ ਹੋਇਆ ਪੇਪਰ ਲੀਕ, ਵੱਡੀ ਤੇ ਨਵੀਂ ਅਪਡੇਟ। ਪੇਪਰ ਲੀਕ ਮਾਮਲਿਆਂ ਲਈ ਨਵਾਂ ਕਾਨੂੰਨ ਲਾਗੂ। ਕਿਸਾਨਾਂ ਨੂੰ ਵੱਡੀ ਰਾਹਤ, ਸਰਕਾਰ ਨੇ 2 ਲੱਖ ਤੱਕ ਦਾ ਕਰਜ਼ ਕੀਤਾ ਮੁਆਫ। ਬੇਅਦਬੀ ਮਾਮਲੇ ਵਿੱਚ ਡੇਰਾ ਮੁਖੀ ਨੂੰ ਵੱਡਾ ਝਟਕਾ। ਜਲੰਧਰ ਪੱਛਮੀ ਜ਼ਿਮਨੀ ਚੋਣ ਲਈ ਆਪ ਦੇ 10 ਵੱਡੇ ਵਾਅਦੇ ਅਤੇ ਹੋਰ ਕੁਝ ਜਾਣਕਾਰੀਆਂ ਆਪਣੇ ਪ੍ਰੋਗਰਾਮ ਦੌਰਾਨ ਸ਼ਾਮਲ ਰਹਿਣਗੀਆਂ। ਇਹਦੇ ਤੋਂ ਪਹਿਲਾਂ ਇਹਨਾਂ ਤੇ ਵਿਸਥਾਰਤ ਗੱਲਬਾਤ ਕੀਤੀ ਜਾਵੇ, ਤੁਹਾਨੂੰ ਸਭਨਾਂ ਨੂੰ ਬੇਨਤੀ ਹੈ ਕਿ ਪਹਿਲਾਂ ਪ੍ਰੋਗਰਾਮ ਦੇਖ ਲੈਣਾ, ਸੁਣ ਲੈਣਾ ਤੇ ਜੇਕਰ ਚੰਗਾ ਲੱਗਿਆ ਫਿਰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਦੂਸਰੀ ਬੇਨਤੀ ਇਹ ਕਿ ਜੇਕਰ ਹਾਲੇ ਤੱਕ ਤੁਸੀਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਵਾਲੀ ਘੰਟੀ ਜ਼ਰੂਰ ਔਨ ਕਰ ਲੈਣੀ, ਤੁਹਾਡੇ ਦਿਲੋਂ ਧੰਨਵਾਦੀ ਹੋਵਾਂਗੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਪੇਪਰ ਲੀਕ ਮਾਮਲੇ ਦੀ, ਜਿਸ ਦੇ ਖਿਲਾਫ ਵਿਰੋਧੀਆਂ ਵੱਲੋਂ ਸਰਕਾਰ ਨੂੰ ਘੇਰਿਆ ਜਾ ਰਿਹਾ ਹੈ ਅਤੇ ਸਮੁੱਚੇ ਭਾਰਤ ਦੇ ਵਿੱਚ ਵਿਦਿਆਰਥੀਆਂ ਦੇ ਵੱਲੋਂ ਪ੍ਰਦਰਸ਼ਨ ਵੀ ਕੀਤੇ ਜਾ ਰਹੇ ਨੇ। ਇਸ ਨੀਟ ਪੇਪਰ ਮਾਮਲੇ ਦੇ ਵਿੱਚ ਜਿਹੜਾ ਲੀਕ ਕੀਤਾ ਗਿਆ ਸੀ, ਨਵੀਂ ਤੇ ਵੱਡੀ ਜਾਣਕਾਰੀ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਕਿ ਨੀਟ ਦਾ ਇਹ ਪੇਪਰ ਬਿਹਾਰ ਤੋਂ ਨਹੀਂ, ਸਗੋਂ ਸਭ ਤੋਂ ਪਹਿਲਾਂ ਯੂਪੀ ਅਤੇ ਇਹ ਹਰਿਆਣਾ ਦੇ ਬਾਰਡਰ ਕੋਲ ਸਥਿਤ ਕਿਸੇ ਪ੍ਰੀਖਿਆ ਕੇਂਦਰ ਤੋਂ ਲੀਕ ਕੀਤਾ ਗਿਆ ਹੈ ਤੇ ਇਹਦੇ ਤੋਂ ਬਾਅਦ ਇਹਨੂੰ ਬਿਹਾਰ ਸਮੇਤ ਕੁਝ ਹੋਰ ਥਾਵਾਂ ਤੇ ਪਹੁੰਚਾਇਆ ਗਿਆ। ਨੀਟ ਪੇਪਰ ਲੀਕ ਕਾਂਡ ਦੇ ਵਿੱਚ ਯੂਪੀ ਦੇ ਮੇਰਠ ਦੀ ਜੇਲ੍ਹ ਦੇ ਵਿੱਚ ਬੰਦ ਰਵੀ ਅਤਰੀ ਦੀ ਭੂਮਿਕਾ ਵੀ ਮੁੱਖ ਰੂਪ ਵਿੱਚ ਸਾਹਮਣੇ ਆ ਰਹੀ ਹੈ। ਬਿਹਾਰ ਦੀ ਆਰਥਿਕ ਅਪਰਾਧ ਇਕਾਈ ਦੇ ਸੂਤਰਾਂ ਤੋਂ ਜਾਣਕਾਰੀ ਮਿਲੀ ਹੈ ਕਿ ਸਾਲਵਰ ਐਂਡ ਸੈਂਟਰ ਅਤੁਲ ਵਤਸਿਆ ਅਤੇ ਅੰਸ਼ੁਲ ਸਿੰਘ ਦੀਆਂ ਤਾਰਾਂ ਵੀ ਯੂਪੀ ਦੇ ਮਾਫੀਆ ਗਰੋਹ ਰਵੀ ਅਤਰੀ ਨਾਲ ਜੁੜ ਰਹੀਆਂ ਨੇ। ਬਿਹਾਰ ਪੁਲਿਸ ਨੇ ਮੈਡੀਕਲ ਦਾਖਲਾ ਪ੍ਰੀਖਿਆ ਨੀਟ ਦੇ ਵਿੱਚ ਕਥਿਤ ਬੇਨਜ਼ਮੀਆਂ ਦੇ ਮਾਮਲੇ 'ਚ ਝਾਰਖੰਡ ਦੇ ਦੇਵਘਰ ਜ਼ਿਲ੍ਹੇ ਤੋਂ 6 ਲੋਕਾਂ ਨੂੰ ਹੋਰ ਹਿਰਾਸਤ ਵਿੱਚ ਲਿਆ ਅਤੇ ਇੱਕ ਅਧਿਕਾਰੀ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਇਹਦੀਆਂ ਤਾਰਾਂ ਹੁਣ ਹਰਿਆਣਾ ਤੇ ਯੂਪੀ ਨਾਲ ਵੀ ਜੁੜ ਰਹੀਆਂ ਨੇ। ਦੱਸਿਆ ਗਿਆ ਕਿ ਸ਼ੁੱਕਰਵਾਰ ਦੀ ਰਾਤ ਦੇਵੀਪੁਰਾ ਥਾਣਾ ਅਧੀਨ ਪੈਂਦਾ All India Institute of Medical Sciences ਭਾਵ ਏਮਜ਼ ਇਹਦੇ ਦੇਵਘਰ ਨੇੜੇ ਇੱਕ ਘਰ ਦੇ ਵਿੱਚੋਂ 6 ਲੋਕਾਂ ਨੂੰ ਹਿਰਾਸਤ ਵਿੱਚ ਲਿਆ ਗਿਆ। ਇਸ ਪੇਪਰ ਲੀਕ ਮਾਮਲੇ 'ਚ ਸਰਕਾਰ ਨੇ ਵੱਡਾ ਐਕਸ਼ਨ ਲੈਂਦਿਆਂ NTA ਦੇ DG Subodh Kumar ਨੂੰ ਉਹਨਾਂ ਦੇ ਅਹੁਦੇ ਤੋਂ ਲਾਂਭੇ ਕਰ ਦਿੱਤਾ ਹੈ। ਉਹਨਾਂ ਦੀ ਥਾਂ ਹੁਣ ਰਿਟਾਇਰਡ IAS ਅਧਿਕਾਰੀ ਪ੍ਰਦੀਪ ਸਿੰਘ ਖਰੋੜਾ ਨੂੰ ਕਾਰਜ ਭਾਗ ਦੇ ਦਿੱਤਾ ਗਿਆ ਹੈ। ਖਰੋੜਾ ਰਿਟਾਇਰ ਹੋਣ ਤੋਂ ਬਾਅਦ ਇੰਡੀਆ ਟ੍ਰੇਡ ਪ੍ਰਮੋਸ਼ਨ ਆਰਗੇਨਾਈਜੇਸ਼ਨ ਦੇ ਚੇਅਰਮੈਨ ਦੇ ਵਜੋਂ ਆਪਣੀਆਂ ਸੇਵਾਵਾਂ ਨਿਭਾ ਰਹੇ ਸੀ। ਤੇ ਹੁਣ ਇਹਦੇ ਤੇ ਇੱਕ ਹੋਰ ਬਹੁਤ ਵੱਡੀ, ਸ਼ਾਇਦ ਤੁਹਾਡੀ ਇੱਧਰ ਨੂੰ ਨਜ਼ਰ ਨਾ ਜਾਵੇ, ਜੇ ਕਿਤੇ ਗੈਰ ਭਾਜਪਾ ਸ਼ਾਸਿਤ ਪ੍ਰਦੇਸ਼ ਦੇ ਵਿੱਚੋਂ ਇਹ ਪੇਪਰ ਲੀਕ ਹੋਇਆ ਹੁੰਦਾ, ਭਾਵ ਪੰਜਾਬ 'ਚ ਹੁੰਦਾ, ਹਿਮਾਚਲ 'ਚ ਹੁੰਦਾ, ਦਿੱਲੀ 'ਚ ਹੁੰਦਾ ਜਾਂ ਜਿੱਥੇ ਇਸ ਵਕਤ ਭਾਜਪਾ ਦੀ ਅਗਵਾਈ ਜਾਂ ਗੱਠਜੋੜ ਦੀ ਸਰਕਾਰ ਨਹੀਂ। ਹੁਣ ਤੱਕ ਸੂਬਾ ਭਾਜਪਾ ਪ੍ਰਧਾਨਾਂ ਤੇ ਕੇਂਦਰ ਸਰਕਾਰ ਵੱਲੋਂ ਲਗਾਤਾਰ ਇਹ ਗੱਲ ਹੋਣੀ ਸੀ ਕਿ ਉੱਥੋਂ ਦਾ ਮੁੱਖ ਮੰਤਰੀ ਅਸਤੀਫਾ ਦੇਵੇ। ਹੁਣ ਹਰਿਆਣਾ, ਯੂਪੀ, ਬਿਹਾਰ ਇਹ ਉਹ ਸੂਬੇ ਹੈ ਜਿੱਥੇ ਸਿੱਧੇ ਤੌਰ ਤੇ ਜਾਂ ਤਾਂ ਭਾਜਪਾ ਦੀਆਂ ਸਰਕਾਰਾਂ ਨੇ ਜਾਂ ਗੱਠਜੋੜ ਦੀ ਸਰਕਾਰ ਹੈ, ਪਰ ਸਾਰੇ ਚੁੱਪ ਨੇ। ਹੁਣ ਗੱਲ ਕਰਦੇ ਹਾਂ, ਪੇਪਰ ਲੀਕ ਮਾਮਲਿਆਂ ਦੇ ਵਾਸਤੇ ਇੱਕ ਨਵਾਂ ਕਾਨੂੰਨ ਅੱਜ ਤੋਂ ਲਾਗੂ ਕਰ ਦਿੱਤਾ ਗਿਆ ਹੈ। ਪੇਪਰ ਲੀਕ ਦੀ ਗੂੰਜ ਤਾਂ ਚਾਰ ਚੁਫੇਰੇ ਪੈ ਰਹੀ ਹੈ। ਇਸ ਸੰਬੰਧੀ ਇਸੇ ਸਾਲ ਫਰਵਰੀ ਦੇ ਵਿੱਚ ਪਾਸ ਕੀਤਾ ਗਿਆ ਕਾਨੂੰਨ ਅੱਜ ਤੋਂ ਲਾਗੂ ਕਰ ਦਿੱਤਾ ਗਿਆ ਹੈ। ਸਰਕਾਰ ਨੇ ਇਸ ਨਵੇਂ ਕਾਨੂੰਨ ਦਾ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਹੈ ਤੇ ਨਵਾਂ ਕਾਨੂੰਨ ਲੋਕ ਪ੍ਰੀਖਿਆ ਐਕਟ 2024 ਦੇ ਲਾਗੂ ਹੋਣ ਤੋਂ ਬਾਅਦ ਜਨਤਕ ਇਮਤਿਹਾਨ ਦੇ ਵਿੱਚ ਗਲਤ ਤਰੀਕਾ ਵਰਤਣ ਤੇ ਹੁਣ 3 ਤੋਂ ਲੈ ਕੇ 5 ਸਾਲ ਦੀ ਸਜ਼ਾ ਅਤੇ 10 ਲੱਖ ਰੁਪਏ ਤੱਕ ਦਾ ਜੁਰਮਾਨਾ ਹੋ ਸਕਦਾ ਹੈ। ਇਹਦੇ ਵਿੱਚ ਨਕਲ ਰੋਕਣ ਲਈ ਘੱਟੋ-ਘੱਟ 3 ਤੋਂ 5 ਸਾਲ ਤੱਕ ਦੀ ਕੈਦ ਅਤੇ ਅਜਿਹੇ ਸੰਗਠਿਤ ਅਪਰਾਧ ਦੇ ਵਿੱਚ ਸ਼ਾਮਲ ਵਿਅਕਤੀਆਂ ਲਈ 5 ਤੋਂ 10 ਸਾਲ ਤੱਕ ਦੀ ਕੈਦ ਦੀ ਵਿਵਸਥਾ ਕੀਤੀ ਗਈ ਹੈ। ਪ੍ਰਸਤਾਵਿਤ ਕਾਨੂੰਨ ਦੇ ਵਿੱਚ ਘੱਟੋ-ਘੱਟ 1 ਕਰੋੜ ਰੁਪਏ ਦੇ ਜੁਰਮਾਨੇ ਦੀ ਵੀ ਵਿਵਸਥਾ ਹੈ। ਇਹਦੇ ਨਾਲ ਹੀ ਲੋਕ ਪ੍ਰੀਖਿਆ ਕਾਨੂੰਨ 2024 ਦੇ ਵਿੱਚ ਲਿਖਿਆ ਗਿਆ ਹੈ ਕਿ ਪ੍ਰਸ਼ਨ ਪੱਤਰ ਜਾਂ ਉੱਤਰ ਕੁੰਜੀ ਦਾ ਲੀਕ ਹੋਣਾ, ਕਿਸੇ ਉਮੀਦਵਾਰ ਦੀ ਸਿੱਧੇ ਜਾਂ ਅਸਿੱਧੇ ਤੌਰ ਤੇ ਜਨਤਕ ਪ੍ਰੀਖਿਆ ਵਿੱਚ ਮਦਦ ਕਰਨਾ ਅਤੇ ਕੰਪਿਊਟਰ ਸਿਸਟਮ ਨਾਲ ਛੇੜਛਾੜ ਕਰਨਾ, ਕਿਸੇ ਵਿਅਕਤੀ, ਲੋਕਾਂ ਦੇ ਸਮੂਹ ਜਾਂ ਸੰਸਥਾਵਾਂ ਦੇ ਵੱਲੋਂ ਕੀਤੇ ਗਏ ਅਪਰਾਧ ਇਹਦੇ ਵਿੱਚ ਸ਼ਾਮਲ ਹੋਣਗੇ, ਭਾਵ ਉਹਨਾਂ ਨੂੰ ਸਖਤ ਸਜ਼ਾਵਾਂ ਮਿਲਣਗੀਆਂ। ਤੇ ਹੁਣ ਗੱਲ ਕਰਦੇ ਹਾਂ, ਕਿਸਾਨਾਂ ਨੂੰ ਇੱਕ ਵੱਡੀ ਰਾਹਤ ਹੈ ਤੇ ਇਹ ਤੋਂ ਬਾਅਦ ਪੰਜਾਬ ਦੇ ਵਿੱਚ ਵੀ ਇਹ ਮੰਗ ਉੱਠ ਖੜੀ ਹੈ। ਕਿਸਾਨਾਂ ਨੂੰ ਵੱਡੀ ਰਾਹਤ ਜਾਂ ਖੁਸ਼ਖਬਰੀ ਆਖਾਂ ਇਹ ਹੈ ਕਿ ਕਿਸਾਨਾਂ ਦੀ ਆਰਥਿਕ ਸਮੱਸਿਆ ਨੂੰ ਦੇਖਦਿਆਂ ਤੇਲੰਗਾਨਾ ਦੇ ਮੁੱਖ ਮੰਤਰੀ ਏ ਰੇਵੰਤ ਰੈਡੀ ਦੀ ਸਰਕਾਰ ਨੇ ਕਿਸਾਨਾਂ ਲਈ ਕਰਜ਼ ਮੁਆਫੀ ਦਾ ਐਲਾਨ ਕਰ ਦਿੱਤਾ ਹੈ। ਮੁੱਖ ਮੰਤਰੀ ਰੈਡੀ ਨੇ ਕਿਹਾ ਕਿ 2 ਲੱਖ ਰੁਪਏ ਦੀ ਕਰਜ਼ ਜਿਹੜੀ ਮੁਆਫੀ ਆ ਜਲਦ ਲਾਗੂ ਕਰ ਦਿੱਤੀ ਜਾਏਗੀ। ਉੱਥੋਂ ਦੀ ਸੂਬਾਈ ਕੈਬਨਿਟ ਦੀ ਬੈਠਕ ਤੋਂ ਬਾਅਦ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਉਹਦੇ ਦੌਰਾਨ ਦੱਸਿਆ ਗਿਆ ਕਿ 2018 ਤੋਂ 2023 ਦੇ ਵਿਚਕਾਰ ਜਿਨ੍ਹਾਂ ਕਿਸਾਨਾਂ ਨੇ 2 ਲੱਖ ਰੁਪਏ ਤੱਕ ਦਾ ਕਰਜ਼ ਲਿਆ, ਉਹਨਾਂ ਨੂੰ ਇੱਕ ਮੁਸ਼ਤ ਮੁਆਫ ਕਰ ਦਿੱਤਾ ਜਾਏਗਾ ਇਹ ਕਰਜ਼।
ਰੈਡੀ ਨੇ ਇਹ ਵੀ ਆਖਿਆ ਕਿ ਕੈਬਨਿਟ ਨੇ 12 ਦਸੰਬਰ 2018 ਤੋਂ 9 ਦਸੰਬਰ 2023 ਤੱਕ 5 ਸਾਲ ਦੇ ਸਮੇਂ ਲਈ ਤੇਲੰਗਾਨਾ ਦੇ ਕਿਸਾਨਾਂ ਵੱਲੋਂ ਲਏ ਗਏ 2 ਲੱਖ ਰੁਪਏ ਦੇ ਕਰਜ਼ ਨੂੰ ਮੁਆਫ ਕਰਨ ਦਾ ਐਲਾਨ ਕੀਤਾ ਹੈ। ਮੁੱਖ ਮੰਤਰੀ ਰੈਡੀ ਨੇ ਕਿਹਾ ਕਿ ਸ਼ਰਤਾਂ ਸਮੇਤ ਕਰਜ਼ਾ ਮੁਆਫੀ ਦੇ ਵੇਰਵਿਆਂ ਦਾ ਐਲਾਨ ਜਲਦ ਕਰ ਦਿੱਤਾ ਜਾਏਗਾ। ਭਾਵ ਹਾਲੇ ਇਹਦੇ ਹੋਰ ਵੇਰਵਿਆਂ ਦੀ ਉਡੀਕ ਕੀਤੀ ਜਾ ਰਹੀ ਹੈ ਕਿ ਇਹ ਕਰਜ਼ ਕਿਹੜਾ ਹੈ, ਆੜ੍ਹਤੀਆਂ ਦਾ ਹੈ, ਸਰਕਾਰੀ ਸਹਿਕਾਰੀ ਬੈਂਕਾਂ ਦਾ ਹੈ ਜਾਂ ਕਿਸਾਨੀ ਕਰਜ਼ਾ ਹੈ, ਇਹਦਾ ਹਾਲੇ ਵਿਸਥਾਰ ਆਉਣਾ ਬਾਕੀ ਹੈ। ਉਹਨਾਂ ਨੇ ਕਿਹਾ ਕਿ ਕਰਜ਼ ਮੁਆਫੀ ਨਾਲ ਉੱਥੋਂ ਦੇ ਖਜ਼ਾਨੇ ਤੇ 31,000 ਕਰੋੜ ਰੁਪਏ ਦਾ ਬੋਝ ਪਵੇਗਾ। ਉਹਨਾਂ ਦੋਸ਼ ਲਗਾਇਆ ਕਿ ਪਿਛਲੀ BRS ਸਰਕਾਰ ਨੇ 1 ਲੱਖ ਰੁਪਏ ਦੀ ਕਰਜ਼ ਮੁਆਫੀ ਦੇ ਆਪਣੇ ਵਾਅਦੇ ਨੂੰ ਇਮਾਨਦਾਰੀ ਨਾਲ ਲਾਗੂ ਨਾ ਕਰਕੇ ਕਿਸਾਨਾਂ ਅਤੇ ਖੇਤੀ ਸੈਕਟਰ ਨੂੰ ਸੰਕਟ ਵਿੱਚ ਪਾਇਆ ਸੀ। ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਦੀ ਸਰਕਾਰ 2 ਲੱਖ ਰੁਪਏ ਦੇ ਕਰਜ਼ ਮੁਆਫੀ ਦੇ ਆਪਣੇ ਚੋਣ ਵਾਅਦੇ ਨੂੰ ਦਰਅਸਲ ਪੂਰਾ ਕਰ ਰਹੀ ਹੈ। ਉਹਨਾਂ ਦੀ ਸਰਕਾਰ ਤੇ ਵਿੱਤੀ ਬੋਝ ਦੇ ਬਾਰੇ ਮੁੱਖ ਮੰਤਰੀ ਰੈਡੀ ਨੇ ਕਿਹਾ ਕਿ ਕਰਜ਼ਾ ਮੁਆਫੀ ਨਾਲ ਸਰਕਾਰੀ ਖਜ਼ਾਨੇ ਦੇ ਉੱਤੇ ਲਗਭਗ 31,000 ਕਰੋੜ ਰੁਪਏ ਦਾ ਬੋਝ ਪਏਗਾ। ਉਹਨਾਂ ਦੋਸ਼ ਲਗਾਇਆ ਕਿ ਪਿਛਲੀ ਸਰਕਾਰ ਨੇ ਵਾਅਦਾ ਤਾਂ ਕੀਤਾ ਸੀ ਕਿ 1 ਲੱਖ ਰੁਪਏ ਦੀ ਕਰਜ਼ੇ ਦੀ ਮੁਆਫੀ ਕੀਤੀ ਜਾਏਗੀ, ਦਿੱਤੀ ਜਾਏਗੀ, ਪਰ ਉਹ ਉਹਨਾਂ ਨੇ ਸਹੀ ਤਰੀਕੇ ਨਾਲ ਕਰਜ਼ ਮੁਆਫੀ ਕੀਤੀ ਨਹੀਂ। ਮੁੱਖ ਮੰਤਰੀ ਰੈਡੀ ਨੇ ਇਹ ਵੀ ਆਖਿਆ ਕਿ ਉਹਨਾਂ ਦੀ ਸਰਕਾਰ ਆਪਣੇ ਇਸ ਵਾਅਦੇ ਤੋਂ ਭੱਜੀ ਨਹੀਂ, ਸਗੋਂ ਉਹਨਾਂ ਨੇ ਇਹ ਕਰਜ਼ ਮੁਆਫੀ ਦਾ ਐਲਾਨ ਕਰ ਦਿੱਤਾ ਹੈ। ਦੱਸਣਾ ਬਣਦਾ ਕਿ ਇਹਦੇ ਤੋਂ ਪਹਿਲਾਂ ਝਾਰਖੰਡ ਦੇ ਵਿੱਚ ਕਿਸਾਨਾਂ ਦਾ ਕਰਜ਼ਾ ਮੁਆਫ ਕਰਨ ਦਾ ਐਲਾਨ ਕੀਤਾ ਗਿਆ ਸੀ। ਉੱਥੋਂ ਦੇ ਮੁੱਖ ਮੰਤਰੀ ਚੰਪਾਈ ਸੋਰੇਨ ਨੇ ਕਿਹਾ ਸੀ ਕਿ ਉਹਨਾਂ ਦੀ ਗੱਠਜੋੜ ਸਰਕਾਰ ਕਿਸਾਨਾਂ ਦੇ 2 ਲੱਖ ਰੁਪਏ ਤੱਕ ਦੇ ਖੇਤੀ ਕਰਜ਼ ਨੂੰ ਮੁਆਫ ਕਰੇਗੀ। ਇਹਦੇ ਨਾਲ ਹੀ ਮੁਫਤ ਬਿਜਲੀ ਦਾ ਕੋਟਾ ਵਧਾ ਕੇ 200 ਯੂਨਿਟ ਤੱਕ ਕੀਤਾ ਜਾਏਗਾ। ਇਹਦੇ ਨਾਲ ਹੀ ਕਈ ਬੈਂਕਾਂ ਨੂੰ ਪ੍ਰਸਤਾਵ ਪੇਸ਼ ਕਰਨ ਵਾਸਤੇ ਵੀ ਆਖਿਆ ਸੀ। ਮੁੱਖ ਮੰਤਰੀ ਚੰਪਾਈ ਸੋਰੇਨ ਦੇ ਅਨੁਸਾਰ 31 ਮਾਰਚ 2020 ਤੱਕ ਕਿਸਾਨਾਂ ਦਾ 50,000 ਰੁਪਏ ਤੋਂ ਲੈ ਕੇ 2 ਲੱਖ ਰੁਪਏ ਤੱਕ ਦਾ ਕਰਜ਼ ਇੱਕ ਟਾਈਮ ਸੈਟਲਮੈਂਟ ਦੇ ਰਾਹੀਂ ਮੁਆਫ ਕੀਤਾ ਜਾਏਗਾ। ਤੇਲੰਗਾਨਾ ਦੇ ਮੁੱਖ ਮੰਤਰੀ ਦੇ ਫੈਸਲੇ ਤੇ ਰਾਹੁਲ ਗਾਂਧੀ ਦੀ ਅਤੇ ਪ੍ਰਿਯੰਕਾ ਗਾਂਧੀ ਦੀ ਇਹਨਾਂ ਦੀ ਵੀ ਪ੍ਰਤੀਕਿਰਿਆ ਤੇ ਬਿਆਨ ਸਾਹਮਣੇ ਆਏ ਹੈ। ਰਾਹੁਲ ਗਾਂਧੀ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਲਿਖਿਆ, ਤੇਲੰਗਾਨਾ ਦੇ ਕਿਸਾਨ ਪਰਿਵਾਰਾਂ ਨੂੰ ਵਧਾਈ, ਇਹ ਇਤਿਹਾਸਕ ਕਦਮ ਜੋ 40 ਲੱਖ ਕਿਸਾਨ ਪਰਿਵਾਰਾਂ ਨੂੰ ਕਰਜ਼ ਮੁਕਤ ਕਰੇਗਾ। ਜੋ ਅਸੀਂ ਕਿਹਾ ਉਹ ਕਰਕੇ ਵਿਖਾਇਆ, ਇੱਕ ਹੀ ਨੀਅਤ ਅਤੇ ਇਹ ਆਦਤ ਹੈ। ਕਾਂਗਰਸ ਸਰਕਾਰ ਦਾ ਮਤਲਬ ਹੈ ਸੂਬੇ ਦਾ ਖਜ਼ਾਨਾ ਕਿਸਾਨਾਂ ਤੇ ਮਜ਼ਦੂਰਾਂ ਸਮੇਤ ਸਰਕਾਰ ਦੇ ਹਰ ਲੋੜੀਂਦੇ ਵਿਅਕਤੀ ਨੂੰ ਮਜ਼ਬੂਤ ਬਣਾਉਣਾ। ਇਹਦੀ ਉਦਾਹਰਣ ਤੇਲੰਗਾਨਾ ਸਰਕਾਰ ਦਾ ਇਹ ਫੈਸਲਾ। ਇਸੇ ਤਰ੍ਹਾਂ ਪ੍ਰਿਯੰਕਾ ਗਾਂਧੀ ਨੇ ਵੀ ਤੇਲੰਗਾਨਾ ਸਰਕਾਰ ਦੀ ਤਾਰੀਫ ਕਰਦੇ ਹੋਏ ਕਿਹਾ ਕਿ ਸਾਡੀ ਰਾਜਸਥਾਨ ਅਤੇ ਛੱਤੀਸਗੜ੍ਹ ਸਰਕਾਰ ਨੇ ਵੀ ਕਿਸਾਨਾਂ ਦੀ ਕਰਜ਼ ਮੁਆਫੀ ਕੀਤੀ ਸੀ। ਜਦੋਂ ਕੇਂਦਰ ਦੇ ਵਿੱਚ ਸਾਡੀ ਸਰਕਾਰ ਸੀ ਤਾਂ ਵੀ ਕਿਸਾਨਾਂ ਦਾ 70,000 ਕਰੋੜ ਰੁਪਏ ਦਾ ਕਰਜ਼ ਮੁਆਫ ਕੀਤਾ ਗਿਆ ਸੀ। ਇਸ ਐਲਾਨ ਤੋਂ ਬਾਅਦ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਤੇਲੰਗਾਨਾ ਸਰਕਾਰ ਦੀ ਸ਼ਲਾਘਾ ਕਰਦੇ ਹੋਏ ਕੇਂਦਰ ਸਰਕਾਰ ਨੂੰ ਇਹਦੇ ਤੋਂ ਸਬਕ ਅਤੇ ਨਸੀਹਤ ਲੈਣ ਵਾਸਤੇ ਆਖਿਆ। ਉਹਨਾਂ ਕਿਹਾ ਕਿ ਕੇਂਦਰ ਕਾਰਪੋਰੇਟ ਦਾ ਕਰਜ਼ਾ ਤਾਂ ਮੁਆਫ ਕਰ ਸਕਦਾ ਹੈ, ਪਰ ਸਾਡਾ ਨਹੀਂ। ਇਸੇ ਤਰ੍ਹਾਂ ਕਿਸਾਨ ਆਗੂ ਮਨਜੀਤ ਸਿੰਘ ਰਾਏ ਨੇ ਕੇਂਦਰ ਅਤੇ ਪੰਜਾਬ ਸਰਕਾਰ ਨੂੰ ਵੀ ਕਿਸਾਨਾਂ ਬਾਰੇ ਸੋਚਣ ਦੀ ਅਪੀਲ ਕੀਤੀ ਹੈ। ਇਸੇ ਤਰ੍ਹਾਂ ਇੱਕ ਨਿੱਜੀ ਚੈਨਲ ਦੇ ਨਾਲ ਗੱਲਬਾਤ ਕਰਦਿਆਂ ਭਾਜਪਾ ਦੇ ਸੀਨੀਅਰ ਆਗੂ ਹਰਜੀਤ ਸਿੰਘ ਨੇ ਵੀ ਤੇਲੰਗਾਨਾ ਸਰਕਾਰ ਦੇ ਫੈਸਲੇ ਦਾ ਸਵਾਗਤ ਕਰਦੇ ਹੋਏ ਪੰਜਾਬ ਸਰਕਾਰ ਨੂੰ ਵੀ ਕਿਸਾਨਾਂ ਦਾ ਕਰਜ਼ ਮੁਆਫ ਕਰਨ ਦੀ ਨਸੀਹਤ ਦਿੱਤੀ ਹੈ। ਹੁਣ ਦੂਸਰੇ ਪਾਸੇ ਸਵਾਲ ਇਹ ਵੀ ਹੈ ਕਿ ਭਾਵੇਂ ਤੇਲੰਗਾਨਾ ਸਰਕਾਰ ਤੇ ਭਾਵੇਂ ਕੋਈ ਹੋਰ ਸਰਕਾਰ ਕਰਜ਼ ਮੁਆਫ ਕਰੇ, ਚੰਗੀ ਗੱਲ ਹੈ, ਲੋਕ ਹਿੱਤ ਦੀ ਗੱਲ ਹੈ, ਪਰ ਜਿਹੜੇ ਲੋਕ ਖੇਤੀ ਨਹੀਂ ਕਰਦੇ, ਜੇ ਉਹਨਾਂ ਨੇ 2-2 ਲੱਖ ਰੁਪਏ ਦਾ ਕਰਜ਼ ਲਿਆ ਹੋਵੇ, ਕਿ ਉਹਨਾਂ ਨੂੰ ਮੁਆਫ ਕਰਨਾ ਚਾਹੀਦਾ ਜਾਂ ਨਹੀਂ, ਇਹ ਬਹੁਤ ਵੱਡਾ ਸਵਾਲ ਹੈ। ਕੈਪਟਨ ਅਮਰਿੰਦਰ ਸਿੰਘ ਨੇ ਵੀ ਇਸੇ ਤਰੀਕੇ ਬਹੁਤ ਸਾਰੇ ਕਿਸਾਨਾਂ ਸਿਰ ਸਗੋਂ ਕਰਜ਼ ਹੋਰ ਚੜਵਾ ਦਿੱਤਾ ਸੀ, ਪਰ ਕਰਜ਼ ਮੁਆਫ ਨਹੀਂ ਸੀ ਹੋਇਆ। ਹੁਣ ਗੱਲ ਕਰਦੇ ਹਾਂ ਖਾਸ ਕਰਕੇ ਸਰਕਾਰੀ ਦਫ਼ਤਰਾਂ ਦੇ ਵਿੱਚ ਕੁਝ ਮੁਲਾਜ਼ਮ ਜਾਂ ਅਧਿਕਾਰੀ ਹੁੰਦੇ ਐ ਜਿਹੜੇ ਸਮੇਂ ਸਿਰ ਦਫ਼ਤਰ ਨਹੀਂ ਜਾਂਦੇ, ਪਰ ਹੁਣ ਉਹ ਸੋਚਣ ਵਿਚਾਰਨ ਜ਼ਰੂਰ, ਕਿਉਂਕਿ ਸਰਕਾਰੀ ਮੁਲਾਜ਼ਮਾਂ ਦੇ ਸਮੇਂ ਸਿਰ ਦਫ਼ਤਰ ਨਾ ਪਹੁੰਚਣ ਨੂੰ ਲੈ ਕੇ ਹੁਣ ਸਖਤੀ ਕੀਤੀ ਜਾਏਗੀ। ਕੇਂਦਰ ਸਰਕਾਰ ਦੇ ਮੁਲਾਜ਼ਮ ਜੇਕਰ 9:15 ਵਜੇ ਤੱਕ ਦਫ਼ਤਰ ਦੇ ਅੰਦਰ ਦਾਖਲ ਨਾ ਹੋਏ ਤਾਂ ਅੱਧੇ ਦਿਨ ਦੀ ਉਹਨਾਂ ਦੀ ਕੈਜੂਅਲ ਛੁੱਟੀ ਕਰ ਦਿੱਤੀ ਜਾਏਗੀ। ਲੇਟ ਲਤੀਫ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਲਾਈਨ ਤੇ ਲਿਆਉਣ ਦੇ ਵਾਸਤੇ ਕੇਂਦਰ ਸਰਕਾਰ ਨੇ ਇਹ ਨਿਰਦੇਸ਼ ਜਾਰੀ ਕਰ ਦਿੱਤੇ ਨੇ। ਵੈਸੇ ਸਰਕਾਰੀ ਦਫ਼ਤਰਾਂ ਦੇ ਵਿੱਚ ਮੁਲਾਜ਼ਮਾਂ ਦੇ ਪਹੁੰਚਣ ਦਾ ਸਮਾਂ 9 ਵਜੇ ਦਾ ਹੈ, ਪਰ ਫਿਰ ਵੀ ਉਹਨਾਂ ਨੂੰ 15 ਮਿੰਟ ਤੱਕ ਦੀ ਛੋਟ ਦਿੱਤੀ ਜਾ ਰਹੀ ਹੈ। ਜੇਕਰ ਕੋਈ 9:15 ਵਜੇ ਤੱਕ ਵੀ ਦਫ਼ਤਰ ਨਹੀਂ ਪਹੁੰਚੂਗਾ ਤਾਂ ਉਹਦੇ ਖਿਲਾਫ ਅੱਧੀ ਛੁੱਟੀ ਦੇ ਰੂਪ ਵਿੱਚ ਐਕਸ਼ਨ ਲਿਆ ਜਾਏਗਾ। ਇਹਦੇ ਤੋਂ ਇਲਾਵਾ ਸਰਕੂਲਰ ਦੇ ਵਿੱਚ ਇਹ ਵੀ ਲਿਖਿਆ ਹੋਇਆ ਹੈ ਕਿ ਜੇਕਰ ਮੁਲਾਜ਼ਮ ਕਿਸੇ ਖਾਸ ਦਿਨ ਦਫ਼ਤਰ ਨਹੀਂ ਆ ਰਿਹਾ ਤਾਂ ਉਹਨੂੰ ਪਹਿਲਾਂ ਇਤਲਾਹ ਕਰਨੀ ਹੋਏਗੀ ਅਤੇ ਇਹਦੇ ਵਾਸਤੇ ਪਹਿਲਾਂ ਤੋਂ ਉਹਨੂੰ ਅਰਜ਼ੀ ਮਨਜ਼ੂਰ ਵੀ ਕਰਵਾਉਣੀ ਹੋਏਗੀ। ਇਹ ਨਹੀਂ ਹੋਏਗਾ ਕਿ ਚਲੋ ਉੱਥੇ ਕੌਣ ਪੁੱਛਦਾ ਹੈ। ਜਾਰੀ ਕੀਤੇ ਨਿਰਦੇਸ਼ ਦੇ ਵਿੱਚ ਇਹ ਵੀ ਹੈ ਕਿ ਮੁਲਾਜ਼ਮ ਨੂੰ ਸਹੀ ਹਾਜ਼ਰੀ ਯਕੀਨੀ ਬਣਾਉਣੀ ਚਾਹੀਦੀ ਹੈ ਅਤੇ ਇਹਦੇ ਲਈ ਅਧਿਕਾਰ ਜਿਹੜਾ ਵੀ ਹੋਵੇਗਾ ਕਿਸੇ ਦਾ, ਭਾਵ ਉਹਨੂੰ ਉਹਦੇ ਤੇ ਨਜ਼ਰ ਰੱਖਣੀ ਪਵੇਗੀ ਤੇ ਮੁਲਾਜ਼ਮ ਤੇ ਅਧਿਕਾਰੀ ਜ਼ਿੰਮੇਵਾਰ ਹੋਣਗੇ। ਮੁਲਾਜ਼ਮਾਂ ਦੀ ਲੇਟ ਲਤੀਫੀ ਸਮੇਂ ਤੋਂ ਪਹਿਲਾਂ ਦਫ਼ਤਰ ਛੱਡਣ ਦੀ ਸ਼ਿਕਾਇਤ ਨੂੰ ਦੂਰ ਕਰਨ ਦੇ ਵਾਸਤੇ ਬਾਇਓਮੈਟ੍ਰਿਕ ਹਾਜ਼ਰੀ 2014 ਦੇ ਵਿੱਚ ਲਾਗੂ ਤਾਂ ਕੀਤੀ ਗਈ ਸੀ, ਪਰ ਸਰਕਾਰ ਕਹਿੰਦੀ ਹੈ ਕਿ ਕੋਵਿਡ ਦੀ ਵਜ੍ਹਾ ਕਰਕੇ ਸਿਸਟਮ ਹਟਾ ਦਿੱਤਾ ਗਿਆ ਸੀ। 2022 ਤੋਂ ਇਸ ਨੂੰ ਮੁੜ ਤੋਂ ਬਹਾਲ ਕਰ ਦਿੱਤਾ ਗਿਆ ਸੀ। ਇਹਦੇ ਲਈ ਫੇਸਲੈਸ ਸਿਸਟਮ ਲਾਗੂ ਕੀਤਾ ਗਿਆ ਸੀ, ਅੱਖਾਂ ਦੇ ਜ਼ਰੀਏ ਹਾਜ਼ਰੀ ਨੂੰ ਲਗਾਇਆ ਜਾਂਦਾ ਸੀ, ਪਰ ਇਹਦੇ ਨਤੀਜੇ ਕੋਈ ਸਾਰਥਕ ਨਹੀਂ ਸੀ ਨਿਕਲੇ। ਹੁਣ ਵੇਖਦੇ ਹਾਂ ਕਿ ਬਾਇਓਮੈਟ੍ਰਿਕ ਦੇ ਨਾਲ ਹਾਜ਼ਰੀ ਲਵਾਉਣੀ ਅਤੇ ਸਮੇਂ ਸਿਰ ਦਫ਼ਤਰ ਪਹੁੰਚਣਾ, ਤੇ ਫਿਰ ਇਹੀ ਨਹੀਂ ਕਿ ਦਫ਼ਤਰ ਵਿੱਚ ਪਹੁੰਚ ਗਏ, ਦਫ਼ਤਰ ਵਿੱਚ ਪਹੁੰਚ ਕੇ ਕੰਮ ਕਰਨ ਨੂੰ ਵੀ ਯਕੀਨੀ ਬਣਾਇਆ ਜਾਵੇ। ਉਮੀਦ ਹੈ ਕਿ ਇਸ ਪਾਸੇ ਸਰਕਾਰੀ ਅਧਿਕਾਰੀ ਮੁਲਾਜ਼ਮ ਕਦਮ ਵਧਾਉਣਗੇ। ਹੁਣ ਗੱਲ ਕਰਦੇ ਹਾਂ ਡੇਰਾ ਮੁਖੀ, ਉਹਨੂੰ ਇੱਕ ਹੋਰ ਕਰਾਰੇ ਝਟਕੇ ਦੀ। 2015 ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਮਾਮਲਾ, ਉਹਦੇ ਮੁੱਖ ਮੁਲਜ਼ਮਾਂ ਦੇ ਵਿੱਚੋਂ ਇੱਕ ਹੈ ਪ੍ਰਦੀਪ ਕਲੇਰ।
ਪ੍ਰਦੀਪ ਕਲੇਰ ਨੂੰ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਜ਼ਮਾਨਤ ਦੇ ਦਿੱਤੀ ਹੈ ਅਤੇ ਪੰਜਾਬ ਸਰਕਾਰ ਦੇ ਵੱਲੋਂ ਇਸ ਮਾਮਲੇ ਵਿੱਚ ਆਪਣਾ ਜਵਾਬ ਦਾਖਲ ਕਰਨ ਤੋਂ ਬਾਅਦ ਹਾਈ ਕੋਰਟ ਨੇ ਇਹ ਫੈਸਲਾ ਦਿੱਤਾ ਹੈ। ਸਰਕਾਰ ਨੇ ਆਪਣੇ ਜਵਾਬ ਦੇ ਵਿੱਚ ਕਿਹਾ ਕਿ ਸਰਕਾਰ ਪ੍ਰਦੀਪ ਕਲੇਰ ਨੂੰ ਸਰਕਾਰੀ ਗਵਾਹ ਬਣਾਉਣ ਦੀ ਯੋਜਨਾ ਬਣਾ ਰਹੀ ਹੈ। ਹਾਈ ਕੋਰਟ ਨੇ ਪ੍ਰਦੀਪ ਕਲੇਰ ਦੇ ਵੱਲੋਂ ਦਾਇਰ ਪਟੀਸ਼ਨ ਦਾ ਨਿਪਟਾਰਾ ਕਰ ਦਿੱਤਾ ਹੈ ਅਤੇ ਨਾਲ ਇਹ ਹੁਕਮ ਜਾਰੀ ਕਰ ਦਿੱਤੇ ਨੇ। ਇਸ ਪਟੀਸ਼ਨ ਦੇ ਵਿੱਚ ਪ੍ਰਦੀਪ ਕਲੇਰ ਨੇ 20 ਅਕਤੂਬਰ 2015 ਨੂੰ ਦਰਜ FIR ਦੇ ਆਧਾਰ ਤੇ ਜ਼ਮਾਨਤ ਦੀ ਮੰਗ ਕੀਤੀ ਸੀ। ਦੱਸਣਾ ਬਣਦਾ ਕਿ ਪ੍ਰਦੀਪ ਕਲੇਰ ਨੇ ਡੇਰਾ ਮੁਖੀ ਗੁਰਮੀਤ ਰਾਮ ਰਹੀਮ ਅਤੇ ਹਨੀਪ੍ਰੀਤ ਦੇ ਖਿਲਾਫ ਗਵਾਹੀ ਦਿੱਤੀ ਹੈ। ਹਾਈ ਕੋਰਟ ਨੇ ਆਪਣੇ ਹੁਕਮ ਦੇ ਵਿੱਚ ਕਿਹਾ ਕਿਉਂਕਿ FIR 2015 ਨਾਲ ਸੰਬੰਧਿਤ ਹੈ, ਇਸ ਮਾਮਲੇ ਵਿੱਚ ਗ੍ਰਿਫਤਾਰ ਕੀਤੇ ਗਏ ਸਹਿ ਮੁਲਜ਼ਮ ਜਤਿੰਦਰਵੀਰ ਅਰੋੜਾ ਨੇ ਪਟੀਸ਼ਨਰ ਦਾ ਨਾਮ ਲਿਆ ਸੀ। ਇਸ ਮਾਮਲੇ ਵਿੱਚ ਉਸ ਨੂੰ ਤੇ ਹੋਰ 7 ਦੋਸ਼ੀਆਂ ਨੂੰ ਜ਼ਮਾਨਤ ਮਿਲ ਚੁੱਕੀ ਹੈ। ਸਿਰਫ ਪਟੀਸ਼ਨਰ ਹੀ ਹਿਰਾਸਤ ਵਿੱਚ ਹੈ। ਉਹ ਆਪਣੇ ਖਿਲਾਫ ਦਰਜ ਹੋਰ ਮਾਮਲਿਆਂ ਦੇ ਵਿੱਚ ਵੀ ਜ਼ਮਾਨਤ ਤੇ ਹੈ। ਸਰਕਾਰ ਦੇ ਜਵਾਬ ਤੋਂ ਬਾਅਦ ਉਹਨੂੰ ਸਰਕਾਰੀ ਗਵਾਹ ਬਣਾਏ ਜਾਣ ਦੀ ਸੰਭਾਵਨਾ ਪੂਰੀ ਪੂਰੀ ਬਣ ਗਈ ਹੈ। ਭਾਵ ਉਹ ਹੋ ਸਕਦਾ ਹੈ ਕਿ ਹੁਣ ਡੇਰਾ ਮੁਖੀ ਦੇ ਖਿਲਾਫ ਠੋਕ ਕੇ ਗਵਾਹੀ ਦੇਵੇ ਅਤੇ ਉਹਦੀਆਂ ਜੜ੍ਹਾਂ 'ਚ ਬੈਠੇ। ਇਸ ਸੰਬੰਧੀ ਪਟੀਸ਼ਨਰ ਨੂੰ ਹੋਰ ਕੈਦ ਦੀ ਹੁਣ ਲੋੜ ਨਹੀਂ। ਪ੍ਰਦੀਪ ਕਲੇਰ ਦੀ ਗਵਾਹੀ ਦੀਆਂ ਜਿਹੜੀਆਂ 6 ਅਹਿਮ ਗੱਲਾਂ ਨੇ, ਜਿਹੜੀਆਂ ਗ੍ਰਿਫਤਾਰੀ ਤੋਂ ਬਾਅਦ ਉਹਨੇ ਆਖੀਆਂ ਸੀ, ਉਹ ਬਹੁਤ ਮਹੱਤਵਪੂਰਨ ਨੇ। ਸਭ ਤੋਂ ਪਹਿਲੀ ਗੱਲ ਉਹਨੇ ਆਖੀ ਸੀ ਕਿ ਮੈਂ ਸਿਆਸੀ ਵਿੰਗ ਦਾ ਪ੍ਰਧਾਨ ਸੀ। ਉਹਨਾਂ ਨੇ ਕਿਹਾ ਸੀ ਕਿ ਮੈਂ 1987 ਤੋਂ ਡੇਰਾ ਸੱਚਾ ਸੌਦਾ ਦੇ ਨਾਲ ਜੁੜਿਆ ਹੋਇਆ। ਸਾਲ 2014 ਦੇ ਵਿੱਚ ਮੈਨੂੰ ਡੇਰੇ ਦੇ ਸਿਆਸੀ ਵਿੰਗ ਦਾ ਪ੍ਰਧਾਨ ਬਣਾਇਆ ਗਿਆ। ਮੇਰਾ ਕੰਮ ਲੀਡਰਾਂ ਨੂੰ ਮਿਲਣਾ ਸੀ। ਮੈਨੂੰ ਡੇਰਾ ਸੱਚਾ ਸੌਦਾ ਦੇ ਮੁਖੀ ਗੁਰਮੀਤ ਰਾਮ ਰਹੀਮ ਨੇ ਇਸ ਦਾ ਪ੍ਰਧਾਨ ਬਣਾਇਆ ਸੀ। ਜਿਹੜੀ ਦੂਸਰੀ ਗੱਲ ਉਹਦੀ ਅਹਿਮ ਹੈ ਕਿ ਮੈਂ ਮਾਰਚ ਜਾਂ ਅਪ੍ਰੈਲ 2015 ਦੇ ਵਿੱਚ ਦਿੱਲੀ ਜਾਣਾ ਸੀ। ਮੈਨੂੰ ਰਾਮ ਰਹੀਮ ਨੂੰ ਮਿਲਣ ਲਈ ਬੁਲਾਇਆ ਗਿਆ। ਜਦੋਂ ਮੈਂ ਉੱਥੇ ਗਿਆ ਤਾਂ ਗੁਰਮੀਤ ਰਾਮ ਰਹੀਮ, ਹਨੀਪ੍ਰੀਤ, ਰਾਕੇਸ਼ ਕੁਮਾਰ ਉਰਫ ਰਾਕੇਸ਼ ਦਿੜਬਾ, ਸੰਦੀਪ ਬਰੇਟਾ, ਹਰਸ਼ ਧੂਰੀ, ਮਹਿੰਦਰਪਾਲ ਬਿੱਟੂ ਕੋਟਕਪੂਰਾ, ਗੁਲਾਬ ਅਤੇ ਗੁਰਲੀਨ ਉਰਫ ਰਾਕੇਸ਼ ਕੁਮਾਰ ਉੱਥੇ ਸਾਰੇ ਮੌਜੂਦ ਸੀ। ਤੀਸਰੀ ਉਹਦੀ ਗਵਾਹੀ ਦੀ ਜਿਹੜੀ ਅਹਿਮ ਗੱਲ ਹੈ, ਮਹਿੰਦਰਪਾਲ ਨੇ ਉਹ ਕਹਿੰਦੇ ਸੌਦਾ ਸਾਧ ਨੂੰ ਦੱਸਿਆ ਕਿ ਬੁਰਜ ਜਵਾਹਰ ਸਿੰਘ ਵਾਲਾ ਦੇ ਵਿੱਚ ਇੱਕ ਸਿੱਖ ਪ੍ਰਚਾਰਕ ਹਰਜਿੰਦਰ ਸਿੰਘ ਮਾਂਝੀ, ਉਹਨੇ ਕਥਾ ਕੀਤੀ। ਉਹਦੇ ਤੋਂ ਪ੍ਰੇਰਿਤ ਹੋ ਕੇ ਰਾਮ ਰਹੀਮ ਨੂੰ ਮੰਨਣ ਵਾਲੇ ਲੋਕਾਂ ਨੇ ਰਾਮ ਰਹੀਮ ਦੀ ਫੋਟੋ ਵਾਲਾ ਲੌਕਟ ਜ਼ਮੀਨ ਤੇ ਵਗਾਹ ਮਾਰਿਆ, ਲਾਹ ਕੇ ਗਲੋਂ ਸੁੱਟ ਦਿੱਤਾ। ਤੇ ਚੌਥੀ ਗੱਲ ਜਿਹੜੀ ਉਹਦੀ ਗਵਾਹੀ ਦੀ ਹੈ ਕਿ ਜਦੋਂ ਇਹ ਗੱਲ ਪਤਾ ਲੱਗੀ ਕਿ ਉਹ ਲੌਕਟ ਵਗਾਹ ਮਾਰੇ ਹਰਜਿੰਦਰ ਸਿੰਘ ਮਾਂਝੀ ਦੀ ਕਥਾ ਸੁਣਨ ਤੋਂ ਬਾਅਦ, ਕਹਿੰਦੇ ਇਹ ਸੁਣ ਕੇ ਹਨੀਪ੍ਰੀਤ ਨੂੰ ਫਿਰ ਗੁੱਸਾ ਆ ਗਿਆ। ਉਹਨੇ ਕਿਹਾ ਕਿ ਜਦੋਂ ਇਹ ਲੌਕਟ ਸੁੱਟੇ ਗਏ ਸੀ ਤਾਂ ਤੁਸੀਂ ਕੀ ਕਰ ਰਹੇ ਸੀ, ਤੁਸੀਂ ਕਿਉਂ ਕੁਝ ਨਹੀਂ ਕੀਤਾ? ਫਿਰ ਗੁਰਮੀਤ ਰਾਮ ਰਹੀਮ ਅਤੇ ਹਨੀਪ੍ਰੀਤ ਨੇ ਕਿਹਾ ਕਿ ਇੱਟ ਦਾ ਜਵਾਬ ਪੱਥਰ ਨਾਲ ਦਿਓ। ਕਹਿੰਦੇ ਉੱਥੇ ਮੌਜੂਦ ਰਾਕੇਸ਼ ਅਤੇ ਬਿੱਟੂ ਨੇ ਕਿਹਾ ਕਿ ਉਹ ਪ੍ਰਚਾਰਕ ਹੈ ਤੇ ਸਿੱਖਾਂ ਦਾ ਪ੍ਰਤੀਕ ਗੁਰੂ ਗ੍ਰੰਥ ਸਾਹਿਬ ਹੈ।
ਇਹਦੇ ਤੋਂ ਬਾਅਦ ਕਹਿੰਦੇ ਹਨੀਪ੍ਰੀਤ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਦੀ ਗੱਲ ਆਖੀ ਤੇ ਰਾਮ ਰਹੀਮ ਨੇ ਕਿਹਾ ਹਨੀਪ੍ਰੀਤ ਜੋ ਵੀ ਕਹਿ ਰਹੀ ਹੈ ਜਲਦੀ ਤੋਂ ਜਲਦੀ ਕੀਤਾ ਜਾਵੇ। ਉਹਦੀ ਗਵਾਹੀ 'ਚ ਜਿਹੜਾ ਪੰਜਵਾਂ ਅਹਿਮ ਪਹਿਲੂ ਹੈ ਕਿ ਮਹਿੰਦਰਪਾਲ ਬਿੱਟੂ ਡੇਰਾ ਸੱਚਾ ਸੌਦਾ ਪੰਜਾਬ ਦੀ 45 ਮੈਂਬਰੀ ਕਮੇਟੀ ਦਾ ਮੈਂਬਰ ਸੀ। ਇਸ ਕੰਮ ਨੂੰ ਆਪਣੀ ਟੀਮ ਦੇ ਵਜੋਂ ਜਲਦੀ ਤੋਂ ਜਲਦੀ ਨੇਪਰੇ ਚਾੜ੍ਹਨਾ ਚਾਹੁੰਦਾ ਸੀ ਤੇ ਉਹਦਾ ਇਹ ਫਰਜ਼ ਸੀ। ਉਸ ਸਮੇਂ ਕਹਿੰਦੇ ਮੈਂ ਉਹਨਾਂ ਦੇ ਪਿੱਛੇ ਖੜਾ ਸੀ। ਗੁਰਮੀਤ ਰਾਮ ਰਹੀਮ ਨੇ ਪੁੱਛਿਆ, ਬੇਟਾ ਤੇਰਾ ਕੀ ਕੰਮ ਹੈ? ਮੈਂ ਦੱਸਿਆ ਕਿ ਮੈਂ ਦਿੱਲੀ ਜਾਣਾ ਹੈ। ਉਹਨੇ ਕੁਝ ਲੋਕਾਂ ਨੂੰ ਮਿਲਣ ਲਈ ਕਿਹਾ ਤੇ ਫਿਰ ਮੈਂ ਉੱਥੋਂ ਆ ਗਿਆ। ਇਹਨਾਂ ਦੀ ਗਵਾਹੀ ਦੇ ਵਿੱਚ ਜਿਹੜਾ ਛੇਵਾਂ ਪਹਿਲੂ ਆ ਉਹ ਇਹ ਹੈ ਕਿ ਮੈਨੂੰ ਅਤੇ ਮੇਰੇ ਪਰਿਵਾਰ ਨੂੰ ਹੁਣ ਧਮਕੀਆਂ ਮਿਲ ਰਹੀਆਂ ਨੇ। ਰਾਮ ਰਹੀਮ, ਹਨੀਪ੍ਰੀਤ, ਰਾਕੇਸ਼ ਦਿੜਬਾ ਅਤੇ ਕੁਝ ਹੋਰ ਲੋਕ ਮੈਨੂੰ ਮਾਰ ਸਕਦੇ ਹੈ ਜਾਂ ਮਰਵਾ ਸਕਦੇ ਹੈ। ਇਹਦੇ ਤੋਂ ਪਹਿਲਾਂ ਉਹਨਾਂ ਨੇ ਕਿਹਾ ਕਿ ਮਹਿੰਦਰਪਾਲ ਬਿੱਟੂ ਦੀ ਨਾਭਾ ਹਾਈ ਸਿਕਿਉਰਿਟੀ ਜੇਲ੍ਹ ਹੈ ਜਿਹੜੀ, ਉਹਦੇ ਵਿੱਚ ਮੌਤ ਹੋਈ ਸੀ, ਉਹਦਾ ਕਤਲ ਹੋ ਗਿਆ ਸੀ। ਉਹਨਾਂ ਨੇ ਕਿਹਾ ਕਿ ਮੇਰੀ ਪਤਨੀ, ਧੀ, ਪਿਤਾ, ਮਾਂ ਅਤੇ ਰਿਸ਼ਤੇਦਾਰਾਂ ਸਮੇਤ ਮੇਰਾ ਪਰਿਵਾਰ ਡੇਰਾ ਮੁਖੀ ਤੋਂ ਡਰਿਆ ਹੋਇਆ ਹੈ ਅਤੇ ਉਹ ਉਹਨਾਂ ਦਾ ਕਤਲ ਕਰਵਾ ਸਕਦੇ ਨੇ। ਹੁਣ ਵੇਖਦੇ ਹਾਂ ਕਿ ਜੇ ਸਰਕਾਰੀ ਗਵਾਹ ਬਣਦਾ ਹੈ, ਆਹੀ ਗਵਾਹੀਆਂ ਠੋਕ ਕੇ ਦਿੰਦਾ ਤੇ ਫਿਰ ਕਿੱਥੇ ਤੱਕ ਇਹ ਜਾਂਦੀ ਹੈ ਗੱਲ। ਤੇ ਹੁਣ ਗੱਲ ਕਰਦੇ ਹਾਂ ਹਰਮੰਦਰ ਸਾਹਿਬ ਦੇ ਵਿੱਚ, ਹਰਮੰਦਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਦਰਅਸਲ ਇੱਕ ਯੋਗਾ ਕਰਦੀ ਇੱਕ ਲੜਕੀ ਦੀ ਤਸਵੀਰ ਦਾ ਭੰਬਲ ਭੂਸਾ ਸੀ ਨਾ ਜਿਹੜਾ, ਉਹ ਕਲੀਅਰ ਹੁੰਦਾ ਜਾ ਰਿਹਾ ਕੌਣ ਹੈ, ਕਿਵੇਂ ਹੈ ਤੇ ਕਰਮਚਾਰੀ ਸੇਵਾਦਾਰ ਕੀ ਕਰਦੇ ਰਹੇ। ਤੁਸੀਂ ਦੇਖੋ ਕਿ ਦਰਬਾਰ ਸਾਹਿਬ ਦੀ ਪਰਿਕਰਮਾ 'ਚ ਸਰੋਵਰ ਦੇ ਕਿਨਾਰੇ ਅੰਤਰਰਾਸ਼ਟਰੀ ਯੋਗਾ ਦਿਵਸ ਦੇ ਮੌਕੇ ਤੇ ਇੱਕ ਲੜਕੀ ਉੱਥੇ ਯੋਗਾ ਕਰਦੀ ਹੈ, ਜਿਸ ਦੇ ਫਲਸਰੂਪ ਸ਼੍ਰੋਮਣੀ ਕਮੇਟੀ ਮੁਲਾਜ਼ਮਾਂ ਨੂੰ ਵੀ ਮੁਅੱਤਲ ਕਰਨ ਦੀ ਖਬਰ ਹੈ। ਯੋਗ ਦਿਵਸ ਸੀ 21 ਜੂਨ ਨੂੰ। ਉੱਥੇ ਇੱਕ ਲੜਕੀ ਜਿਸ ਦਾ ਨਾਮ ਪਤਾ ਲੱਗਿਆ ਕਿ ਅਰਚਨਾ ਮਕਵਾਣਾ ਹੈ, ਉਹਨੇ ਸਭ ਤੋਂ ਪਹਿਲਾਂ ਉੱਥੇ ਜਦੋਂ ਐਂਟਰੀ ਕੀਤੀ ਹੈ ਦਰਬਾਰ ਸਾਹਿਬ ਦੇ ਅੰਦਰ, ਉਹਨੇ ਕਿਤੇ ਮੱਥਾ ਨਹੀਂ ਟੇਕਿਆ। ਤਕਰੀਬਨ ਘੰਟੇ ਤੋਂ ਵੱਧ ਉਹ ਦਰਬਾਰ ਸਾਹਿਬ ਦੀ ਪਰਿਕਰਮਾ 'ਚ ਰਹੀ ਹੈ। ਉਹਨੇ ਯੋਗਾ ਕੀਤਾ, ਫਿਰ ਯੋਗਾ ਕੀਤੇ ਜਾਣ ਦੀਆਂ ਤਸਵੀਰਾਂ ਉਹਨੇ ਅਪਲੋਡ ਵੀ ਕੀਤੀਆਂ ਤੇ ਉਹ ਵਾਇਰਲ ਹੋ ਗਈਆਂ ਨੇ। 22 ਜੂਨ ਸ਼ਨੀਚਰਵਾਰ ਦਾ ਦਿਨ ਸੀ ਜਦੋਂ ਇਹ ਪੋਸਟ ਜਨਤਕ ਤੌਰ ਤੇ ਸੋਸ਼ਲ ਮੀਡੀਆ ਤੇ ਸਾਹਮਣੇ ਆਉਂਦੀ ਹੈ ਤੇ ਉਹਦੇ ਤੋਂ ਬਾਅਦ ਫਿਰ ਉਹ ਮੁਆਫੀ ਮੰਗਦੀ ਹੈ। ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਅਰਚਨਾ ਨੇ ਪਤਾ ਲੱਗਿਆ ਕਿ 21 ਤਰੀਕ ਨੂੰ ਸਵੇਰੇ 5:55 ਦੇ ਨੇੜੇ ਤੇੜ 15 ਮਿੰਟ ਉੱਥੇ ਯੋਗ ਆਸਣ ਕੀਤੇ ਤੇ ਕਿਸੇ ਵੀ ਸੇਵਾਦਾਰ ਨੇ ਕੀ ਇਹਦਾ ਮਤਲਬ ਉਧਰ ਵੇਖਿਆ ਹੀ ਨਹੀਂ ਜਾਂ ਉਹਨੂੰ ਕੋਈ ਖਬਰ ਹੀ ਨਹੀਂ ਮਿਲੀ ਉਹ ਕੀ ਕਰਦੇ ਸੀ, ਜਿਸ ਕਾਰਨ ਪਰਿਕਰਮਾ ਦੇ ਵਿੱਚ ਤਾਇਨਾਤ ਕਿਸੇ ਵੀ ਸੇਵਾਦਾਰ ਨੇ ਇਹਦਾ ਮਤਲਬ ਉਹਨਾਂ ਨੂੰ ਕਰਨ ਤੋਂ ਨਹੀਂ ਰੋਕਿਆ। ਉਹਨੇ ਯੋਗਾ ਵੀ ਕੀਤਾ ਤੇ ਫੋਟੋਆਂ ਵੀ ਖਿੱਚੀਆਂ। ਸ਼ਨੀਚਰਵਾਰ 22 ਤਰੀਕ ਨੂੰ ਘਟਨਾ ਦੇ ਲਗਭਗ 30 ਘੰਟਿਆਂ ਬਾਅਦ ਅਰਚਨਾ ਨੇ ਮੁਆਫੀ ਵੀ ਮੰਗ ਲਈ ਹੈ ਅਤੇ ਪਤਾ ਲੱਗਿਆ ਕਿ ਵਡੋਦਰਾ ਉਹ ਗੁਜਰਾਤ ਦੀ ਰਹਿਣ ਵਾਲੀ ਹੈ ਤੇ ਅਰਚਨਾ ਪੇਸ਼ੇ ਤੋਂ ਇੱਕ ਫੈਸ਼ਨ ਡਿਜ਼ਾਈਨਰ ਹੈ। ਆਪਣੀ ਪੋਸਟ ਦੇ ਵਿੱਚ ਉਸਨੇ ਮੁਆਫੀ ਮੰਗਦਿਆਂ ਕਿਹਾ ਕਿ ਉਹਦਾ ਮਕਸਦ ਕਿਸੇ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਨਹੀਂ ਸੀ। ਜੇਕਰ ਅਜਿਹਾ ਕਰਨ ਨਾਲ ਕਿਸੇ ਨੂੰ ਠੇਸ ਪਹੁੰਚੀ ਹੈ ਤਾਂ ਉਹ ਸਾਰਿਆਂ ਤੋਂ ਜਨਤਕ ਤੌਰ ਤੇ ਮੁਆਫੀ ਮੰਗਦੀ ਹੈ। ਉਹਨੇ ਕਿਹਾ ਕਿ ਉਸ ਨੂੰ ਇਸ ਗੱਲ ਦੀ ਜਾਣਕਾਰੀ ਨਹੀਂ ਸੀ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਯੋਗਾ ਕਰਨਾ ਅਪਰਾਧ ਹੈ ਜਾਂ ਅਪਰਾਧ ਦੇ ਬਰਾਬਰ ਹੈ, ਜਦ ਕਿ ਉਹ ਸਿਰਫ ਗੁਰੂ ਸਾਹਿਬ ਨੂੰ ਸ਼ਰਧਾ ਭੇਂਟ ਕਰਨਾ ਚਾਹੁੰਦੀ ਸੀ। ਪਰ ਸਵਾਲ ਹੈ ਕਿ ਜੇ ਸ਼ਰਧਾ ਭੇਂਟ ਕਰਨ ਗਈ ਸੀ, ਉਹ CCTV ਕੈਮਰੇ ਦੀ ਸਾਰੀ ਫੁਟੇਜ ਦੇਖੀ ਗਈ ਹੈ ਕਿ ਕਿੰਨੇ ਵਜੇ ਐਂਟਰ ਹੋਈ ਹੈ, ਕਿੰਨੇ ਵਜੇ ਆਊਟ ਹੋਈ ਹੈ, ਉਹਨੇ ਕਿਤੇ ਵੀ ਮੱਥਾ ਨਹੀਂ ਟੇਕਿਆ। ਪਰ ਉਹਨੇ ਲਿਖਿਆ ਕਿ ਮੇਰਾ ਕਿਸੇ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਇਰਾਦਾ ਨਹੀਂ ਸੀ। ਅਰਚਨਾ ਨੇ ਆਖਿਆ ਕਿ ਉਸ ਦੀ ਮੁਆਫੀ ਸਵੀਕਾਰ ਕੀਤੀ ਜਾਵੇ, ਉਹਨੇ ਅਪੀਲ ਕੀਤੀ ਹੈ ਤੇ ਉਹਨੇ ਇਹ ਵੀ ਆਖਿਆ ਕਿ ਅਜਿਹੀ ਗਲਤੀ ਉਹ ਦੁਬਾਰਾ ਕਦੇ ਵੀ ਦੁਹਰਾਏਗੀ ਨਹੀਂ। ਦੂਸਰੇ ਪਾਸੇ ਥਾਣਾ ਕੋਤਵਾਲੀ ਦੇ SHO ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਸ਼੍ਰੋਮਣੀ ਕਮੇਟੀ ਦੇ ਸਕੱਤਰ ਪ੍ਰਤਾਪ ਸਿੰਘ ਤੋਂ ਇਸ ਘਟਨਾ ਦੀ ਹਰ ਪਹਿਲੂ ਤੋਂ ਜਾਂਚ ਕਰਨ ਦੀ ਸ਼ਿਕਾਇਤ ਮਿਲੀ ਹੈ। ਉਹਨਾਂ ਕਿਹਾ ਕਿ ਮੌਕੇ ਤੇ ਜਾ ਕੇ ਜਾਂਚ ਵੀ ਕਰ ਰਹੇ ਨੇ ਅਤੇ ਲੜਕੀ ਨੇ ਇਹ ਗਲਤੀ ਜਾਣੇ ਅਣਜਾਣੇ 'ਚ ਕੀਤੀ ਹੈ ਜਾਂ ਫਿਰ ਉਹਨੇ ਕਿਸੇ ਸ਼ਰਾਰਤ ਜਾਂ ਸਾਜ਼ਿਸ਼ ਦੇ ਤਹਿਤ ਕੀਤੀ ਹੈ, ਉਹਦੀ ਉਹ ਮੁਕੰਮਲ ਜਾਂਚ ਕਰਨਗੇ। ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੀ ਅਸੀਂ ਜਾਂਚ ਸ਼ੁਰੂ ਕਰ ਦਿੱਤੀ ਹੈ, ਪਰ ਜਦੋਂ ਤੱਕ ਇਹ ਖਬਰ ਉਹਨਾਂ ਨੇ ਆਪਣੇ ਤੱਕ ਪੁੱਜਦੀ ਕੀਤੀ ਸੀ, ਉਹਨੇ ਦੱਸਿਆ ਸੀ ਕਿ ਜਾਂਚ ਜਾਰੀ ਹੈ ਪਰ ਮਾਮਲਾ ਹਾਲੇ ਦਰਜ ਨਹੀਂ ਹੋਇਆ। ਦੂਸਰੇ ਪਾਸੇ ਸ਼੍ਰੀ ਹਰਿਮੰਦਰ ਸਾਹਿਬ ਦੇ ਮੈਨੇਜਰ ਭਗਵੰਤ ਸਿੰਘ ਧੰਗੇੜਾ ਨੇ ਦੱਸਿਆ ਕਿ ਇਸ ਸੰਬੰਧੀ ਸ਼੍ਰੋਮਣੀ ਕਮੇਟੀ ਦੇ ਵੱਲੋਂ ਪੁਲਿਸ ਕਮਿਸ਼ਨਰ ਰਣਜੀਤ ਸਿੰਘ ਨੂੰ ਸ਼ਿਕਾਇਤ ਭੇਜ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਉਸ ਸਮੇਂ ਪਰਿਕਰਮਾ ਦੇ ਵਿੱਚ ਡਿਊਟੀ ਤੇ ਮੌਜੂਦ ਮੁਲਾਜ਼ਮਾਂ ਦੀ ਅਣਗਹਿਲੀ ਨੂੰ ਧਿਆਨ ਦੇ ਵਿੱਚ ਰੱਖ ਕੇ ਉਹਨਾਂ ਮੁਲਾਜ਼ਮਾਂ ਦੇ ਖਿਲਾਫ ਵੀ ਸ਼੍ਰੋਮਣੀ ਕਮੇਟੀ ਜਾਂਚ ਕਰ ਰਹੀ ਹੈ। ਮੁਲਾਜ਼ਮਾਂ ਦੇ ਖਿਲਾਫ ਉਹਨਾਂ ਨੇ ਦੱਸਿਆ ਕਿ ਬਣਦੀ ਕਾਰਵਾਈ ਵੀ ਕਰ ਦਿੱਤੀ ਗਈ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਲੜਕੀ ਅਰਚਨਾ ਦੀਆਂ ਹਰਕਤਾਂ ਮੁਆਫ ਕਰਨ ਯੋਗ ਨਹੀਂ ਨੇ, ਅਜਿਹੀਆਂ ਹਰਕਤਾਂ ਦੀ ਬਿਲਕੁਲ ਵੀ ਇੱਥੇ ਆਗਿਆ ਨਹੀਂ ਦਿੱਤੀ ਜਾ ਸਕਦੀ। ਇਹਦੇ ਨਾਲ ਸਿੱਖਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਇਸ ਦੌਰਾਨ ਉਹਨਾਂ ਕਿਹਾ ਕਿ ਜਿਹੜੇ ਮੁਲਾਜ਼ਮਾਂ ਦੀ ਪਰਿਕਰਮਾ ਦੇ ਵਿੱਚ ਉਸ ਵਕਤ ਡਿਊਟੀ ਸੀ, ਉਹਨਾਂ ਤਿੰਨ ਮੁਲਾਜ਼ਮਾਂ ਜਿਨ੍ਹਾਂ ਦੇ ਵਿੱਚ ਭਾਈ ਗਗਨਪਾਲ ਸਿੰਘ, ਭਾਈ ਹਰਜਿੰਦਰ ਸਿੰਘ ਅਤੇ ਭਾਈ ਪਲਵਿੰਦਰ ਸਿੰਘ, ਉਹਨਾਂ ਨੂੰ ਮੁੱਢਲੇ ਤੌਰ ਤੇ ਮੁਅੱਤਲ ਕਰ ਦਿੱਤਾ ਹੈ ਤੇ ਉਹਨਾਂ ਦੇ ਖਿਲਾਫ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤੇ ਹੁਣ ਗੱਲ ਕਰਦੇ ਹਾਂ ਜਲੰਧਰ ਜ਼ਿਮਨੀ ਚੋਣ ਦੀ। ਚੋਣ ਮੈਦਾਨ ਹੌਲੀ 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 ਭਖਣ ਲੱਗਿਆ। ਇੱਥੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਸ਼ੀਤਲ ਅੰਗੁਰਾਲ ਨੇ ਅਸਤੀਫਾ ਦਿੱਤਾ ਹੈ, ਪਰ ਉਹਦੇ ਤੋਂ ਪਹਿਲਾਂ ਉਹਨਾਂ ਨੇ ਆਪਣੀ ਪਾਰਟੀ ਬਦਲ ਲਈ ਸੀ। ਭਾਵ ਆਮ ਆਦਮੀ ਪਾਰਟੀ ਵਾਸਤੇ ਵੀ ਇੱਜ਼ਤ ਤੇ ਵਕਾਰ ਦਾ ਸਵਾਲ ਹੈ। ਹੁਣ ਹੋਈਆਂ ਚੋਣਾਂ ਵਿੱਚ ਇੱਥੋਂ ਕਾਂਗਰਸ ਜਿੱਤੀ ਆ, ਉਹਨਾਂ ਦੀ ਵੀ ਇੱਜ਼ਤ ਦਾਅ ਤੇ ਲੱਗੀ ਹੈ, ਸ਼ੀਤਲ ਅੰਗੁਰਾਲ ਅਤੇ ਭਾਜਪਾ ਦੀ ਤੇ ਬਾਕੀ ਪਾਰਟੀਆਂ ਦੀ ਵੀ।
ਹੁਣ ਇਸ ਹਲਕੇ ਦੇ ਵਿੱਚ ਜ਼ਿਮਨੀ ਚੋਣ ਦੇ ਵਾਸਤੇ 22 ਜੂਨ ਤੋਂ ਕੰਪੇਨਿੰਗ ਦੀ ਸ਼ੁਰੂਆਤ ਹੋਈ ਹੈ। ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਅਤੇ ਨਵੇਂ ਚੁਣੇ ਗਏ ਐਮਪੀ ਮਾਲਵਿੰਦਰ ਸਿੰਘ ਕੰਗ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਆਮ ਆਦਮੀ ਪਾਰਟੀ ਦਾ ਇੱਥੇ ਏਜੰਡਾ ਦੱਸਿਆ। ਮਾਲਵਿੰਦਰ ਸਿੰਘ ਕੰਗ ਨੇ ਸਭ ਤੋਂ ਪਹਿਲਾਂ ਸ਼ੀਤਲ ਅੰਗੁਰਾਲ ਤੇ ਇਲਜ਼ਾਮ ਲਾਏ ਹੈ ਕਿ ਉਹਨਾਂ ਨੇ ਜਨਤਾ ਦੇ ਫਤਵੇ ਨਾਲ ਧੋਖਾ ਕੀਤਾ ਹੈ, ਉਹਨਾਂ ਨੂੰ ਹੁਣ ਸਬਕ ਸਿਖਾਉਣ ਦਾ ਵੇਲਾ ਹੈ। ਉਹਨਾਂ ਨੇ ਕਿਹਾ ਕਿ ਵਿਧਾਨ ਸਭਾ ਹਲਕਾ ਜਲੰਧਰ ਪੱਛਮੀ ਦੀ ਜ਼ਿਮਨੀ ਚੋਣ ਪਲਟੂਵਾਦ ਬਨਾਮ ਇਮਾਨਦਾਰੀ ਦਾ ਮੁਕਾਬਲਾ ਹੋਏਗਾ, ਜਿੱਥੇ ਇੱਕ ਪਾਸੇ ਪੰਜਾਬ ਵਿਰੋਧੀ ਭਾਜਪਾ ਦਾ ਉਮੀਦਵਾਰ ਹੈ ਜੋ ਮਾਫੀਆ ਦੀ ਪਿੱਠ ਥਾਪਣ ਲਈ ਜਾਣਿਆ ਜਾਂਦਾ ਹੈ ਅਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਇਮਾਨਦਾਰ, ਸੂਝਵਾਨ ਅਤੇ ਲੋਕ ਪੱਖੀ ਸੋਚ ਰੱਖਣ ਵਾਲੇ ਉਮੀਦਵਾਰ ਮਹਿੰਦਰ ਭਗਤ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਪਿਤਾ ਪੰਜਾਬ ਦੇ ਕੈਬਨਿਟ ਮੰਤਰੀ ਰਹੇ, ਉਹ ਸਾਰੀ ਉਮਰ ਬੇਦਾਗ ਰਹੇ ਹੈ। ਮਾਲਵਿੰਦਰ ਸਿੰਘ ਕੰਗ ਨੇ ਜਲੰਧਰ ਵੈਸਟ ਹਲਕੇ ਦੇ 10 ਕੰਮ ਗਿਣਵਾਏ, ਜਿਸ ਤੇ ਜਿੱਤ ਤੋਂ ਬਾਅਦ ਸਰਕਾਰ ਉਹਨਾਂ ਦੇ ਉੱਤੇ ਖਾਸ ਤੌਰ ਤੇ ਧਿਆਨ ਦੇਵੇਗੀ। ਤੇ ਦੂਸਰੇ ਪਾਸੇ ਕੁਲਦੀਪ ਸਿੰਘ ਧਾਲੀਵਾਲ ਨੇ ਦਾਅਵਾ ਕੀਤਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਲੰਧਰ 'ਚ ਛੇਤੀ ਹੀ ਡੇਰਾ ਲਾ ਲੈਣਗੇ ਅਤੇ ਇੱਥੋਂ ਦੇ ਲੋਕਾਂ ਦੇ ਵਿੱਚ ਵਿਚਰਨਗੇ ਅਤੇ ਲੋਕਾਂ ਨੂੰ ਸੁਣਨਗੇ। ਹੁਣ ਜਿਹੜੇ 10 ਵਾਅਦੇ ਕੀਤੇ ਗਏ ਆ, ਉਹਨਾਂ 'ਚ ਪਹਿਲਾ ਕੀਤਾ ਗਿਆ ਕਿ ਪੀਣ ਵਾਲੇ ਸਾਫ਼ ਪਾਣੀ ਨੂੰ ਪੂਰੇ ਹਲਕੇ 'ਚ ਪੁੱਜਦਾ ਕੀਤਾ ਜਾਏਗਾ, ਇਹਦੇ ਲਈ ਟਰੀਟਮੈਂਟ ਪਲਾਂਟ ਲਗਾਇਆ ਜਾਵੇਗਾ। ਦੂਸਰਾ, ਇਲਾਕੇ ਦੇ ਵਿੱਚ ਜਿਹੜੀ ਬਿਜਲੀ ਹੈ ਉਹਨੂੰ ਹੋਰ ਸੁਧਾਰਿਆ ਜਾਏਗਾ, ਬਿਜਲੀ ਬੋਰਡ ਹੋਰ ਤਸੱਲੀ ਨਾਲ ਕੰਮ ਕਰੇਗਾ। ਤੀਸਰਾ, ਜਲੰਧਰ ਵੈਸਟ ਦੇ ਵਿੱਚ ਸੜਕਾਂ ਤੇ ਜਿਹੜੀਆਂ ਸਟਰੀਟ ਲਾਈਟਾਂ ਲਗਾਈਆਂ ਜਾਣਗੀਆਂ। ਚੌਥਾ, ਨਸ਼ਾ ਮਾਫੀਆ ਨੂੰ ਖਤਮ ਕੀਤਾ ਜਾਏਗਾ। ਪੰਜਵਾਂ, ਕੂੜੇ ਦੇ ਡੰਪ ਨੂੰ ਹਟਾਇਆ ਜਾਏਗਾ। ਛੇਵਾਂ, ਮੁਹੱਲਾ ਕਲੀਨਿਕ ਖੋਲ੍ਹੇ ਜਾਣਗੇ। ਸੱਤਵਾਂ, ਕਲੋਨੀਆਂ ਦੇ ਵਿੱਚ CCTV ਕੈਮਰੇ ਲਗਾਏ ਜਾਣਗੇ। ਅੱਠਵਾਂ, ਸੀਵਰੇਜ ਟਰੀਟ ਪਲਾਂਟ ਵੀ ਇੱਥੇ ਲਗਾਇਆ ਜਾਏਗਾ। ਨੌਵਾਂ ਵਾਅਦਾ ਕੀਤਾ ਗਿਆ ਕਿ ਸਪੋਰਟਸ ਗਰਾਊਂਡ ਖੋਲ੍ਹੇ ਜਾਣਗੇ ਅਤੇ 10ਵਾਂ ਵਾਅਦਾ ਕੀਤਾ ਹੈ ਕਿ ਸੜਕਾਂ ਨੂੰ ਨਵੇਂ ਸਿਰੇ ਤੋਂ ਇੱਥੇ ਬਣਾਇਆ ਜਾਵੇਗਾ। ਹੁਣ ਵੇਖਣਾ ਹੋਏਗਾ, ਪਾਰਟੀਆਂ ਸਾਰੀਆਂ ਵਾਅਦੇ ਦਾਅਵੇ ਕਰਨਗੀਆਂ, ਪਰ ਮਰਜ਼ੀ ਤੁਹਾਡੀ ਆਪਣੀ ਹੋਏਗੀ। ਹੁਣ ਗੱਲ ਕਰਦੇ ਹਾਂ ਕਿਸਾਨ ਆਗੂ ਚੜੂਨੀ ਸਾਹਿਬ ਦੀ। ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਨਤਮਸਤਕ ਹੋਏ ਹੈ ਤੇ ਇੱਥੇ ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ ਕੌਮੀ ਪ੍ਰਧਾਨ ਗੁਰਨਾਮ ਸਿੰਘ ਚੜੂਨੀ ਦੇ ਵੱਲੋਂ ਪੰਜਾਬ ਦੇ ਵੱਖ-ਵੱਖ ਅਹੁਦੇਦਾਰਾਂ ਅਤੇ ਵਰਕਰਾਂ ਦੇ ਨਾਲ ਮੀਟਿੰਗ ਕੀਤੀ ਗਈ। ਇਸ ਮੌਕੇ ਗੁਰਨਾਮ ਸਿੰਘ ਚੜੂਨੀ ਨੇ ਕਿਹਾ ਕਿ ਪੰਜਾਬ ਦੇ ਵਿੱਚ ਹੋਣ ਵਾਲੀਆਂ ਜ਼ਿਮਨੀ ਚੋਣਾਂ, ਉਹਨਾਂ ਦੇ ਵਿੱਚੋਂ ਆਪਣੇ ਉਮੀਦਵਾਰ ਉਤਾਰਨਗੇ। ਉਹਨਾਂ ਨੇ ਕਿਹਾ ਕਿ ਜਲੰਧਰ ਜ਼ਿਮਨੀ ਚੋਣ ਨੂੰ ਛੱਡ ਕੇ ਬਾਕੀ ਜਿਹੜੇ 4 ਹਲਕੇ ਨੇ ਜਿੱਥੇ ਜ਼ਿਮਨੀ ਚੋਣਾਂ ਹੋਣਗੀਆਂ, ਉੱਥੇ ਵੀ ਉਹ ਚੋਣਾਂ ਲੜਨਗੇ। ਇਹਦੇ ਤੋਂ ਇਲਾਵਾ ਹਰਿਆਣੇ ਦੀਆਂ ਸਾਰੀਆਂ ਵਿਧਾਨ ਸਭਾ ਸੀਟਾਂ ਤੇ ਵੀ ਉਹ ਚੋਣ ਲੜਨਗੇ। ਉਹਨਾਂ ਨੇ ਇਹ ਵੀ ਆਖਿਆ ਕਿ ਮੀਟਿੰਗ ਦੇ ਵਿੱਚ ਵਰਕਰਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਨੇ ਕਿ ਜਥੇਬੰਦੀ ਨੂੰ ਹਰ ਜ਼ਿਲ੍ਹੇ ਦੇ ਵਿੱਚ ਮਜ਼ਬੂਤ ਕੀਤਾ ਜਾਵੇ। ਤੇ ਨਾਲ ਹੀ ਪ੍ਰਧਾਨ ਮੰਤਰੀ ਵੱਲੋਂ ਕਿਸਾਨਾਂ ਨੂੰ ਦਿੱਤੇ ਗਏ ਪੈਸਿਆਂ ਦੇ ਬਾਰੇ ਉਹਨਾਂ ਨੇ ਤੰਜ ਕੱਸਿਆ। ਚੜੂਨੀ ਨੇ ਆਖਿਆ ਕਿ ਕਿਸਾਨਾਂ ਨੂੰ ਡੇਲੀ ਦੇ ਰੋਜ਼ਾਨਾ ਦੇ 17 ਰੁਪਏ ਦਿੱਤੇ ਗਏ ਹੈ, ਉਹ ਕਹਿੰਦੇ ਇਹਦਾ ਤਾਂ ਇੱਕ ਚਾਹ ਦਾ ਕੱਪ ਵੀ ਨਹੀਂ ਆਉਂਦਾ। ਇਹਦੇ ਲਈ ਪ੍ਰਧਾਨ ਮੰਤਰੀ ਜੇ ਕੁਝ ਦੇਣਾ ਚਾਹੁੰਦਾ ਹੈ ਤਾਂ ਕਿਸਾਨਾਂ ਨੂੰ ਕੁਝ ਸੋਚ ਸਮਝ ਕੇ ਦਿਆ ਕਰਨ। ਹੁਣ ਵੇਖਣਾ ਹੋਏਗਾ ਕਿ ਜ਼ਿਮਨੀ ਚੋਣਾਂ ਜਿਹੜੀਆਂ 4 ਹੋਰ ਹੋਣਗੀਆਂ, ਜਦੋਂ ਤਰੀਕਾਂ ਦਾ ਐਲਾਨ ਹੁੰਦਾ ਹੈ, ਇਹ ਕਿਹੜੇ ਉਮੀਦਵਾਰ ਐਲਾਨਦੇ ਆ ਤੇ ਇਹਨਾਂ ਨੂੰ ਕਿੰਨੇ ਕੁ ਲੋਕਾਂ ਦੀਆਂ ਵੋਟਾਂ ਦਾ ਸਮਰਥਨ ਮਿਲਦਾ ਹੈ। ਦੋਸਤੋ, ਇਹ ਸੀ ਕੁੱਲ ਮਿਲਾ ਕੇ ਆਪਣਾ ਅੱਜ ਦਾ ਪ੍ਰੋਗਰਾਮ। ਉਮੀਦ ਹੈ ਤੁਹਾਨੂੰ ਚੰਗਾ ਲੱਗਿਆ ਹੋਵੇਗਾ। ਜੇਕਰ ਪ੍ਰੋਗਰਾਮ ਚੰਗਾ ਲੱਗਿਆ ਤਾਂ ਕਿਰਪਾ ਕਰਕੇ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਹਾਲੇ ਤੱਕ ਤੁਸੀਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਵਾਲੀ ਘੰਟੀ ਜ਼ਰੂਰ ਔਨ ਕਰ ਲੈਣੀ। ਤੁਹਾਡੇ ਦਿਲੋਂ ਧੰਨਵਾਦੀ ਹੋਵਾਂਗੇ। ਹੁਣ ਸਮਾਂ ਸਮਾਪਤ ਹੈ। ਜਾਣ ਤੋਂ ਪਹਿਲਾਂ ਕਹਾਂਗਾ, ਜ਼ਿੰਦਗੀ ਜਿੰਦਾ ਦਿਲੀ ਦਾ ਨਾਮ ਹੈ। ਦਵਿੰਦਰ ਸਿੰਘ ਬੈਨੀਪਾਲ ਨੂੰ ਆਗਿਆ ਦਿਓ। ਸਤਿ ਸ਼੍ਰੀ ਅਕਾਲ ਤੇ ਰੱਬ ਰਾਖਾ।